ਹਾਂਜੀ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਤਰੀਕ ਅੱਜ ਹੋ ਗਈ ਤੀਹ ਜਨਵਰੀ ਤੇ ਸ਼ਾਮ ਦਾ ਟਾਈਮ ਹੈ ਚਾਰ ਪੰਜ ਵਜੇ ਦਾ। ਤੇ ਆਪਣਾ ਕਣਕ ਤੁਸੀਂ ਵੇਖ ਸਕਦੇ ਅੱਠ ਸੌ ਛੱਬੀ ਆਪਣੀ ਸੁਪਰ ਸੀਡਰ ਨਾਲ ਬੀਜੀ। ਤੇ ਪਹਿਲੀਆਂ ਵੀਡੀਓ ਤੁਸੀਂ ਵੇਖਿਆ ਹੋਵੇ ਕਣਕ ਬਹੁਤ ਵਿਰਲੀ ਸੀ ਤੇ ਬਹੁਤ ਸੋਹਣੀ ਹੋ ਗਈ ਪਾਣੀ ਤੋਂ ਬਾਅਦ। ਤੇ ਤੇਈ ਤਰੀਕ ਨੂੰ ਇੱਕ ਮੀਂਹ ਪਿਆ ਵਾ ਤੇ ਆਪਣਾ ਇੱਕ ਤੇ ਆਪਣੇ ਜਿਹੜਾ ਹੈਗਾ ਛੱਬੀ ਵਾਲਾ ਸਿਸਟਮ, ਸਤਾਈ ਵਾਲਾ, ਉਹ ਤੇ ਕਿਣਮੇ ਨਹੀਂ ਹੋਈ ਆ। ਤੇ ਛੱਬੀ ਨੂੰ ਹਲਕਾ ਜਿਹਾ ਪਿਆ ਸੀ ਮੀਂਹ, ਜ਼ਿਆਦਾ ਨਹੀਂ ਪਿਆ। ਤੇ ਕਣਕ ਤੁਸੀਂ ਵੇਖ ਸਕਦੇ ਜੇ ਤੇ ਅੱਠ ਸੌ ਛੱਬੀ ਆ। ਤੇ ਬੂਝਾ ਤੁਸੀਂ ਚੈੱਕ ਕਰ ਸਕਦੇ ਇਹਦਾ, ਬਹੁਤ ਸੋਹਣਾ ਵਾ ਫਟਾਰਾ ਇਹਦਾ। ਤੇ ਨਾਲੀ ਡੈਪੀ ਬਣਨੇ ਦੀ, ਕਿਉਂਕਿ ਇਹ ਵੈਰਾਈਟੀ ਜ਼ਿਆਦਾ ਲੰਮੇ ਸਮੇਂ ਵਾਲੀ ਨਹੀਂ, ਇੱਕ ਸੌ ਤੀਹ ਪੈਂਤੀ ਦਿਨਾਂ ਵਾਲੀ ਵੈਰਾਈਟੀ ਆ। ਤੇ ਆਪਣੀ ਨਾਲੀ ਚੜ੍ਹਨ ਡੈ ਪਈ ਕਣਕ ਤੇ ਸ਼ਾਇਦ ਨਿਸਰਨ ਡੈ ਪਊਗੀ ਆਪਣੀ ਦਸ ਕੁ ਫਰਵਰੀ ਦੇ ਨੇੜੇ ਗੇੜੇ। ਤੇ ਅੱਠ ਸੌ ਛੱਬੀ ਆ ਤੇ ਤਿੰਨ ਸੌ ਸਤਾਈ ਵੀ ਨਾਲੀ ਚੜ੍ਹ ਗਈ, ਉਹ ਵੈਰਾਈਟੀ ਲੰਮੀ ਇੱਕ ਸੌ ਪਚਵੰਜਾ ਸੱਠ ਦਿਨ ਲੈ ਜਾਂਦੀ ਆ। ਤੇ ਉਹਦੀ ਬਿਜਾਈ ਇੱਕ ਨਵੰਬਰ ਦੀ ਸੀ ਤੇ ਇਹਦੀ ਦਸ ਨਵੰਬਰ ਦੀ ਆ। ਤੇ ਅੱਠ ਸੌ ਛੱਬੀ ਸਿਫਾਰਸ਼ ਹੀ ਇੱਥੇ ਕੁ ਹੁੰਦੀ ਆ ਵੀ ਦਸ ਨਵੰਬਰ ਤੋਂ ਬਾਅਦ ਬੀਜੀ ਜਾਵੇ ਤੇ ਵਧੀਆ ਰਹਿੰਦੀ, ਕਿਉਂਕਿ ਇਹ ਕੋਰੇ ਦੀ ਲਪੇਟ 'ਚ ਆ ਜਾਂਦੀ ਆ ਜੇ ਟਾਈਮ ਨਾ ਹੋਵੇ। ਕਿਉਂਕਿ ਜੇ ਪਹਿਲਾਂ ਬੀਜੀ ਹੁੰਦੀ ਤੇ ਜਿੱਡੀ ਨਾਲੀ ਇਹਨੇ ਹੁਣ ਕੱਢੀ ਆ, ਨਾਲੀ ਕੱਢਣ ਦੀ ਜਾਵੇ ਤੇ ਓਡੀ ਇਹਨੇ ਮੁੜ ਕੇ ਛੇਤੀ ਨਿਸਰਨਾ। ਇਹਦੇ ਜਿਹੜਾ ਕੋਰਾ ਪਿਆ ਵਾ ਆਪਣੇ ਇੱਥੇ ਬਹੁਤ ਕੋਰਾ ਪਿਆ ਤਿੰਨ ਚਾਰ ਦਿਨ, ਤੇ ਉਹਦੇ ਨਾਲ ਹੋ ਜਾਣਾ ਸੀ ਨੁਕਸਾਨ ਇਹਦਾ ਸਿੱਟੇ ਦਾ। ਤੇ ਹੁਣ ਜਿੰਨੇ ਦਿਨਾਂ ਨੂੰ ਇਹਨੇ ਨਿਸਰਨਾ ਵਾ ਤੇ ਓਨੇ ਦਿਨਾਂ ਤੱਕ ਆਪਣਾ ਵੀ ਹੋ ਜਾਊਗਾ ਇਹਦਾ ਸਿੱਟਾ ਨਾ, ਜਿੰਨੇ ਜਿੰਨਾਂ ਨੂੰ ਨਿਸਰਨਾ ਮੌਸਮ ਹੋ ਜੂ ਸਾਫ਼ ਤੇ ਵੀ ਠੀਕ ਹੋ ਜਾਊਗਾ ਮੌਸਮ, ਕੋਰੇ ਵਾਲੇ ਤੋਂ ਰਾਹਤ ਹੋ ਜਾਊਗੀ। ਕਿਉਂਕਿ ਤੀਹ ਅੱਜ ਤਰੀਕ ਹੋ ਗਈ ਜਨਵਰੀ, ਤੇ ਕਿਉਂਕਿ ਕੋਰਾ ਤੁਹਾਨੂੰ ਪਤਾ ਫਰ ਫਰਵਰੀ ਦੇ ਪਹਿਲੇ ਦਸ ਕੁ ਹਫ਼ਤਾ ਪੈਂਦਾ ਹੁੰਦਾ ਵਾ ਜੇ ਪਵੇ ਲਾਸਟ ਵਾਲਾ ਕੋਰਾ। ਤੇ ਬਾਕੀ ਵੇਖੋ ਹੁਣ, ਕਿਉਂਕਿ ਕੋਰਾ ਪੈ ਕੇ ਮੀਂਹ ਵੀ ਇੱਕ ਪਿਆ ਵਾ, ਹਲਕਾ ਦਰਮਿਆਨੇ ਪਿਆ ਵਾ, ਤੇ ਪਾਣੀ ਆਪਾਂ ਇਹਨਾਂ ਨੂੰ ਦੇ ਦੇਣਾ ਕਣਕਾਂ ਨੂੰ ਹੁਣ। ਤੇ ਦੇਸੀ ਮਹੀਨੇ ਦੇ ਹਿਸਾਬ ਨਾਲ ਆਪਾਂ ਮਾਘ ਦੇ ਐਂਡ ਤੇ ਦੇ ਦੇਣਾ ਵਾ ਤੇ ਫੱਗਣ ਚੜ੍ਹੇ ਚੜਾਏ ਤੇ ਉਸ ਤੋਂ ਬਾਅਦ ਨਹੀਂ ਪਾਣੀ ਲਾਉਣਾ, ਕਿਉਂਕਿ ਆਪਣੀ ਪੈਲੀ ਇਹੋ ਜਿਹੀ ਆ ਵੀ ਸਰਫਾਈ ਨਹੀਂ ਛੱਡਦੀ ਥੱਲਿਓਂ। ਤੇ ਜੇ ਕਣਕ ਨੂੰ ਆਪਾਂ ਕਣਕ ਜ਼ਿਆਦਾ ਆਪਣੀ ਜਿੰਨੀ ਸੋਕੇ ਦੇ ਵਿੱਚ ਮੈਂ ਵੇਖੀ ਕਣਕ ਬਹੁਤ ਵਧੀਆ ਰਹੀ ਆ। ਅੱਠ ਸੌ ਛੱਬੀ ਦਾ ਰਿਜ਼ਲਟ ਬਹੁਤ ਵਧੀਆ ਰਿਹਾ ਪਿਛਲੇ ਸਾਲ ਜਿਹੜੀ ਸੁੱਕੇ ਦੇ ਵਿੱਚ ਬੀਜੀ ਸੀ। ਤੇ ਅੱਠ ਸੌ ਇਹ ਆਪਣੀ ਸੁੱਕੇ ਦੇ ਵਿੱਚ ਚੌਵੀ ਕੁਇੰਟਲ ਹੋਈ ਸੀ ਕਣਕ ਪੰਜੀ ਕਿੱਲੇ ਦੀ। ਕੋਈ ਪਾਣੀ ਨਹੀਂ ਦਿੱਤਾ, ਸਿਰਫ ਯੂਰੀਆ ਪਾਈਆਂ ਸੀ ਦੋ, ਤੇ ਇਹ ਤੋਂ ਇਲਾਵਾ ਨਾ ਕੋਈ ਤੇਲੇ ਦੀ ਸਪਰੇਅ ਕੀਤੀ ਸੀ, ਨਾ ਕੋਈ ਸਲਫਰ, ਨਾ ਹੋਰ ਐਰਾ ਵਗੈਰਾ, ਹੋਰ ਕੱਖ ਨਹੀਂ ਸੀ ਪਾਇਆ। ਤੇ ਕਣਕ ਬਹੁਤ ਸ਼ਾਨਦਾਰ ਹੋਈ। ਤੇ ਸੁੱਕੇ ਦੇ ਵਿੱਚ ਮੇਰੇ ਹਿਸਾਬ ਨਾਲ ਸਭ ਤੋਂ ਜ਼ਿਆਦਾ ਕਣਕ ਕਾਮਯਾਬ ਅੱਠ ਸੌ ਛੱਬੀ ਆ, ਕਿਉਂਕਿ ਹੋਰ ਕੋਈ ਨਹੀਂ ਇੰਨੀ ਝੜਦੀ। ਤੇ ਇਹਦੇ ਵਿੱਚ ਬੀ ਆਪਾਂ ਪਾਇਆ ਸੀ ਆਪਣਾ ਅਠੱਤੀ ਕੁ ਕਿਲੋ ਸੁਪਰ ਸੀਡਰ ਨਾਲ ਕੇਰਿਆ ਸੀ ਤੇ ਸੱਤ ਕੁ ਕਿਲੋ ਦਾ ਛੱਟਾ ਦਿੱਤਾ ਸੀ ਥੱਲੇ ਤੇ ਪੰਜਾਹ ਕਿਲੋ ਡੀਏਪੀ ਸੀ। ਤੇ ਬਾਕੀ ਨਦੀਨਾਂ ਦੀ ਰੋਕਥਾਮ ਲਈ ਆਪਾਂ ਪਾਈ ਸਨਕੋਰ ਪਾਈ ਤਿੰਨ ਤਿੰਨ ਸੌ ਗ੍ਰਾਮ, ਡੇਢ ਬੋਰੀ ਯੂਰੀਆ 'ਚ ਪਹਿਲਾਂ ਪਾਈ ਸੀ ਤੇ ਮੁੜ ਕੇ ਸਲਫਰ ਪਾਈ ਸੀ ਇੱਕ ਬੋਰੀ ਯੂਰੀਆ 'ਚ ਤੇ ਫੇਰ ਅੱਧੀ ਅੱਧੀ ਬੋਰੀ ਪਾਈ ਆਪਾਂ ਇਹਨਾਂ ਨੂੰ ਖਾਦ ਦੀ। ਤੇ ਖਾਦ ਟੋਟਲ ਆਪਾਂ ਅੱਠ ਸੌ ਛੱਬੀ ਨੂੰ ਤਿੰਨ ਬੋਰੀਆਂ ਪਾਈਆਂ ਵਾ ਤੇ ਸਲਫਰ ਪਾਈ ਪੰਜਾਹ ਇਹ ਆਪਣੀ ਪੰਜ ਸੌ ਗ੍ਰਾਮ, ਇਹ ਪੰਜ ਸੌ ਗ੍ਰਾਮ ਅੱਧਾ ਕਿਲੋ ਕਿੱਲੇ ਦੀ। ਤੇ ਕਣਕ ਦਾ ਰਿਜ਼ਲਟ ਤੁਸੀਂ ਵੇਖ ਸਕਦੇ ਜੇ, ਪੂਰੀ ਸ਼ਾਨਦਾਰ ਕਣਕ ਖਲੋਤੀ ਆ। ਤੇ ਅੱਠ ਸੌ ਛੱਬੀ ਇਹ ਜਿਹੜੀ ਇਹ ਥੋੜ੍ਹੀ ਵੈਰਾਈਟੀ ਮੰਨ ਲਓ ਵੀ ਤਿੰਨ ਸੌ ਸਤਾਈ ਨਾਲੋਂ ਥੋੜ੍ਹੇ ਪੰਜ ਸੱਤ ਦਿਨ ਦਸ ਦਿਨ ਪਹਿਲਾਂ ਪੱਕ ਜਾਂਦੀ ਆ, ਕਿਉਂਕਿ ਇਹਦਾ ਟਾਈਮ ਪੀਰੀਅਡ ਥੋੜ੍ਹਾ ਇਹਦਾ ਇੱਕ ਸੌ ਪੈਂਤੀ ਕੁ ਦਿਨਾਂ ਦਾ, ਇੱਕ ਸੌ ਪੈਂਤੀ ਚਾਲੀ ਦਿਨ ਵੱਧ ਤੋਂ ਵੱਧ। ਤੇ ਜਿਹੜੀ ਦੂਜੀ ਆ ਆਪਣੀ ਤਿੰਨ ਸੌ ਸਤਾਈ ਉਹ ਡੇਢ ਸੌ ਦਿਨ ਪਲੱਸ ਖੜਦੀ ਆ। ਤੇ ਆਹ ਤੁਹਾਨੂੰ ਵਿਖਾਉਣਾ ਇੱਧਰ ਆ ਚਾਚੇ ਕੀ ਆ, ਇਹ ਤਿੰਨ ਸੌ ਸਤਾਈ ਕਣਕ ਆ। ਤੇ ਇਹ ਵੇਖ ਲਓ ਅਜੇ ਇਹ ਨਾਲੀ ਤੇ ਨਹੀਂ ਅਜੇ ਆਈ, ਇਹ ਆਪਣੇ ਨਾਲੋਂ ਪਹਿਲਾਂ ਬੀਜੀ ਇਹਨਾਂ ਤਿੰਨ ਚਾਰ ਦਿਨ। ਤੇ ਇੱਧਰ ਜਿਹੜੀ ਆਪਣੇ ਵਾਲੀ ਇਹ ਨਾਲੀ ਤੇ ਆ ਗਈ ਕਣਕ ਅੱਠ ਸੌ ਛੱਬੀ। ਤੇ ਇਹਦੀ ਬਿਜਾਈ ਹੋਈ ਆਪਣੀ ਤਿੰਨ ਸੌ ਸਤਾਈ ਦੀ, ਆਪਾਂ ਦਸ ਨਵੰਬਰ ਨੂੰ ਬੀਜੀ ਸੀ ਤੇ ਇਹ ਬੀਜੀ ਸੀ ਛੇ ਨਵੰਬਰ ਨੂੰ। ਇੰਨਾ ਇੰਨਾ ਫਰਕ ਹੈ ਵੇਖ ਲਓ। ਤੇ ਜਿਹੜੀ ਆਪਣੀ ਤਿੰਨ ਸੌ ਸਤਾਈ ਉਹ ਹੁਣ ਨਾਲੀ ਤੇ ਚੜ੍ਹ ਗਈ, ਤਿੰਨ ਚਾਰ ਦਿਨ ਹੋ ਗਏ ਆ। ਤੇ ਇੱਧਰ ਜਿਹੜੀ ਆਪਣੀ ਅੱਠ ਸੌ ਛੱਬੀ ਇਹਦੇ ਨਾਲੀ ਚੜ੍ਹਨ ਡਿਆ ਵੀ ਇਹ ਨਿਸਰਾਉਣਾ ਇਹਨੇ ਆਪਣੇ ਟਾਈਮ ਦੇ ਨਾਲ। ਤੇ ਤੇ ਇੱਧਰ ਆਪਾਂ ਜਿਹੜੇ ਆ ਔਰਲੇ ਆਪਣੇ ਦੋ ਖੇਤ ਆ ਜਿੰਨਾ 'ਚ ਆਪਾਂ ਸਪਰੇਅ ਕੀਤੀ ਸੀ, ਜੌਂਦਰ ਇਹਨਾਂ 'ਚ ਮਰੀ ਨਹੀਂ ਸੀ, ਕਿਉਂਕਿ ਇਹ 'ਚ ਥੋੜ੍ਹੀ ਜਿਹੀ ਸਨਕੋਰ ਪਾਈ ਉਦੋਂ ਪਾਣੀ ਖਲੋਤਾ ਸੀ ਥੱਲੇ। ਤੇ ਇਹ ਵੀ ਥੋੜ੍ਹਾ ਜਿਹਾ ਅਸਰ ਤਾਂਹੀਓ ਤਾਂ ਹੀ ਕਰਦੀ ਆ ਵੀ ਜਦੋਂ ਥੋੜ੍ਹੀ ਚਿਗੜੀ ਜਿਹੀ ਮੱਚਦੀ ਹੋਵੇ, ਇਹਦੇ 'ਚ ਪਾਣੀ ਖਲੋਤਾ ਸੀ ਤੇ ਉਹਦੇ ਕਰਕੇ ਅਸਰ ਨਹੀਂ ਹੋਇਆ ਵਿੱਚ ਵੀ, ਜੌਂਦਰ ਰਹਿ ਗਈ ਸੀ ਵਿੱਚ ਵਿੱਚ। ਤੇ ਬਾਅਦ 'ਚ ਫਿਰ ਆਪਾਂ ਕੀਤੀ ਸਪਰੇਅ ਦੇ ਨਦੀਨ ਪੂਰੇ ਹੁਣ ਵੀ ਪੈ ਗਏ ਥੱਲੇ, ਕਣਕ ਚੜ੍ਹ ਗਈ ਉੱਤੇ, ਉੱਥੇ ਖਲੋ ਗਏ ਆ ਜਿੱਥੇ ਹੈਗੇ ਸੀ ਤੇ ਤਾਂ ਨਹੀਂ ਵਧੇ। ਤੇ ਵਧੀਆ ਮਿਲਿਆ ਅਸਰ। ਆਪਾਂ ਕੀਤਾ ਸੀ ਸਨਕੋਰ ਪਾਈ ਸੀ ਵਿੱਚ ਪੰਜਾਹ ਗ੍ਰਾਮ ਤੇ ਦੋ ਕਿੱਲਿਆਂ ਨੂੰ ਪੰਜੀ ਪੰਜੀ ਗ੍ਰਾਮ, ਤੇ ਆਪਣੀ ਇੱਕ ਹੈਗੀ ਐਕਸਲ ਪਾਈ, ਐਕਸਲ ਨਹੀਂ ਸੌਰੀ, ਆਪਣੀ ਵਨੀਲੋ ਵੁੱਡ ਦੀ ਹੈਗੀ ਆਪਣੀ ਟੋਪਿਕ। ਤੇ ਆਪਾਂ ਪਾਣੀ ਇਹਦੇ ਵਿੱਚ ਪੰਜ ਟੈਂਕੀਆਂ ਲਾਈਆਂ ਵਾ, ਕੀ ਪੰਜਾਹ ਆਪਣਾ ਤੇ ਸੌ ਇੱਕ ਸੌ ਪੰਜੀ ਕੁ ਲੀਟਰ ਲਾਇਆ ਪਾਣੀ ਕਿੱਲੇ ਨੂੰ। ਤੇ ਵੇਖ ਸਕਦੇ ਤੁਸੀਂ ਰਿਜ਼ਲਟ ਪੂਰਾ ਵਧੀਆ ਓਕੇ ਹੋ ਗਿਆ ਹੁਣ। ਤੇ ਝੋਨੇ ਵਾਲੇ ਖੇਤ ਸੀ ਤੇ ਆਪਾਂ ਉਸੇ ਵੱਤਰ ਬੀਜੇ, ਪਾਣੀ ਦੇ ਕੇ ਥੱਲੇ ਤੇ ਨਾਲ ਬੀਜ ਤੇ ਮੁੜ ਕੇ ਦੋ ਤਿੰਨਾਂ ਚੌਂ ਦਿਨਾਂ ਬਾਅਦ ਫਿਰ ਝੋਨਾ ਵੱਢਿਆ ਸੀ ਮੋਟਾ। ਤੇ ਹੁਣ ਤੁਹਾਨੂੰ ਵਿਖਾਉਣਾ ਤਿੰਨ ਸੌ ਸਤਾਈ, ਇਹ ਆਪਣੀ ਅੱਠ ਸੌ ਛੱਬੀ ਸਾਰੀ।
ਤੇ ਬਹੁਤ ਸੋਹਣੀਆਂ ਕਣਕਾਂ, ਵਾਹਿਗੁਰੂ ਸੁੱਖ ਰੱਖੇ। ਬਾਕੀ ਕਈਆਂ ਥਾਵਾਂ ਤੇ ਗੜੇਮਾਰੀ ਵੀ ਹੋਈ ਆ, ਬਹੁਤ ਨੁਕਸਾਨ ਹੋਇਆ ਵਾ। ਤੇ ਬਾਕੀ ਹੁਣ ਮਿਹਰ ਰੱਖੇ ਵਾਹਿਗੁਰੂ ਵੀ ਸਾਰਿਆਂ ਦਾ ਸੋਹਣੀ ਸੋਹਣੀ ਫਸਲ ਆਵੇ, ਕਿਉਂਕਿ ਆਪਾਂ ਨੂੰ ਤੇ ਇਹ ਤੋਂ ਹੀ ਉਮੀਦਾਂ ਹੁੰਦੀਆਂ ਕਿਸਾਨਾਂ ਨੂੰ, ਕਿਉਂਕਿ ਇਹਨੇ ਹੀ ਆਪਣਾ ਹੁਣ ਕਿਸੇ ਦੇ ਕਰਜ਼ਾ ਲਾਹੁਣਾ, ਕਿਸੇ ਦੀ ਆਪਣੀ ਲਿਮਟ ਘੁਮਾਉਣੀ, ਕਿਸੇ ਦਾ ਵਿਆਹ, ਸਾਰਾ ਕੁਝ ਆਪਣਾ ਇਹ ਤੋਂ ਚੱਲਦਾ ਵਾ। ਤੇ ਕਣਕਾਂ ਤੇ ਫਿਲਹਾਲ ਦੀ ਘੜੀ ਬਹੁਤ ਸੋਹਣੀਆਂ ਵਾ। ਬਾਕੀ ਵਾਹਿਗੁਰੂ ਸੁੱਖ ਰੱਖੇ, ਜਿੰਨਾ ਚਿਰ ਤੱਕ ਘਰੇ ਨਹੀਂ ਆਉਂਦੀ ਉਨਾ ਚਿਰ ਤੱਕ ਆਪਣੀ ਨਹੀਂ, ਤੇ ਜਦੋਂ ਆ ਗਈ ਘਰੇ ਉਦੋਂ ਆਪਣੀ, ਉਨਾ ਚਿਰ ਵਾਹਿਗੁਰੂ ਦੇ ਆਸਰੇ ਹੀ ਆ। ਚਲੋ ਵਿਖਾਉਣਾ ਤੁਹਾਨੂੰ ਆਪਣੀ ਤਿੰਨ ਸੌ ਸਤਾਈ। ਲਓ ਜੀ, ਆਹ ਆਪਣੀ ਤਿੰਨ ਸੌ ਸਤਾਈ ਆ, ਇੱਕ ਨਵੰਬਰ ਦੀ ਬਿਜਾਈ ਸੀ ਤੇ ਪੈਂਤੀ ਤੋਂ ਅਠੱਤੀ ਕਿਲੋ ਦਾ ਬੀਜ ਗੇਰਿਆ, ਬਾਲੋ ਛੱਟਾ ਦਿੱਤਾ ਇਹਦੇ ਵਿੱਚ ਤੇ ਦੋ ਰਲਾਂ ਦੀ ਪਾ ਕੇ ਸੁਹਾਗਾ ਫੇਰਿਆ ਉੱਤੇ। ਤੇ ਕਣਕ ਤੁਸੀਂ ਵੇਖ ਸਕਦੇ, ਬਹੁਤ ਸੋਹਣੀ ਕਣਕ ਖਲੋਤੀ ਆ। ਤੇ ਇਹ ਆਪਣੀ ਨਾਲੀ ਤੇ ਆਉਣ ਡਿਆ ਵੀ ਇੱਕ ਨਵੰਬਰ ਦੀ ਬਿਜਾਈ ਇਹਦੀ, ਪੰਜਾਹ ਕਿਲੋ ਡੀ ਏ ਪੀ ਸੀ ਤੇ ਇਹ ਨਾਲੀ ਤੇ ਆ ਗਈ ਆਪਣੇ, ਤੇ ਬਹੁਤ ਸੋਹਣੀ ਹੋ ਗਈ ਕਣਕ ਹੁਣ, ਵੇਖ ਸਕਦੇ ਤੁਸੀਂ। ਤੇ ਬਾਕੀ ਚਲੋ ਜੋ ਵਾਹਿਗੁਰੂ ਨੂੰ ਦੇਣਾ ਉਹੀ ਆ। ਤੇ ਕਣਕਾਂ ਬਹੁਤ ਸੋਹਣੀਆਂ ਇਸ ਵਾਰ ਸਾਰੀਆਂ। ਤੇ ਮੌਸਮ ਵੀ ਠੀਕ ਆ, ਮੀਂਹ ਆਉਣ ਡਿਆ ਫੇਰ ਇੱਕ ਦੋ ਫਰਵਰੀ ਦਾ, ਹਲਕੇ ਤੋਂ ਦਰਮਿਆਨਾ। ਵਾਹਿਗੁਰੂ ਸੁੱਖ ਰੱਖੇ। ਮੀਂਹ ਦਾ ਕੋਈ ਗੱਲ ਨਹੀਂ, ਜਿਹੜੀ ਗੜੇਮਾਰੀ ਹੁੰਦੀ ਉਹ ਥੋੜ੍ਹਾ ਕੰਮ ਖਰਾਬ ਕਰਦੀ ਆ। ਤੇ ਆਲੂਆਂ ਵਾਲੇ ਵੀਰਾਂ ਦਾ ਬਹੁਤ ਨੁਕਸਾਨ ਹੋਇਆ, ਕਿਉਂਕਿ ਮੀਂਹ ਬਹੁਤ ਪਿਆ ਪਹਿਲਾਂ ਇੱਧਰ ਅੰਮ੍ਰਿਤਸਰ ਸਾਹਿਬ ਬਹੁਤ ਗੜਾ ਪਿਆ ਵਾ, ਮੀਂਹ ਬੜਾ ਭਾਰੀ ਪਿਆ। ਤੇ ਆਹ ਜਿਹੜਾ ਛੱਬੀ ਸਤਾਈ ਵਾਲਾ ਸਿਸਟਮ ਗਿਆ, ਇਹ ਆਪਣਾ ਫਤਿਹਗੜ੍ਹ ਸਾਹਿਬ ਪਟਿਆਲੇ ਨੂੰ ਬਹੁਤ ਪ੍ਰਭਾਵਿਤ ਕੀਤਾ ਇਹਨੇ। ਤੇ ਮੀਂਹ ਉੱਥੇ ਵੀ ਕਾਫੀ ਪਿਆ ਸੀ, ਮੰਨ ਲਓ ਵੀ ਮੀਂਹ ਵੀ ਗੜੇਮਾਰੀ ਬਹੁਤ ਚਿੱਟੀ ਚਾਦਰ ਇੱਕ ਤਰ੍ਹਾਂ ਵਿਛ ਗਈ। ਵਾਹਿਗੁਰੂ ਸੁੱਖ ਰੱਖੇ, ਕਿਉਂਕਿ ਇਹ ਤੋਂ ਹੀ ਆਸਾਂ ਵਾ, ਸਰਕਾਰਾਂ ਤੇ ਅੱਗੇ ਓਨਾ ਕੁ ਦਿੰਦੀਆਂ, ਬਾਕੀ ਵਾਹਿਗੁਰੂ ਰੱਬ ਦੇਊਗਾ ਸਾਥ ਸਾਰਿਆਂ ਦਾ ਤੇ ਵਧੀਆ ਵਧੀਆ ਹੋਊ ਅੱਗੇ ਹੁਣ, ਮਹਾਰਾਜ ਸੁੱਖ ਰੱਖੇ। ਤੇ ਚਲੋ ਜੀ, ਧੰਨਵਾਦ ਜੀ ਤੁਹਾਡਾ ਵੀਡੀਓ ਵੇਖਣ ਲਈ। ਤੇ ਜੇ ਚੈਨਲ ਤੇ ਆ ਜੇ ਨਵੇਂ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤੇ ਜੇ ਫੇਸਬੁੱਕ ਤੇ ਵੇਖਣ ਦੇ ਚੈਨਲ ਨੂੰ ਕਰ ਲਿਓ ਫੋਲੋ। ਧੰਨਵਾਦ ਜੀ।